ਦੋਸਤੋ, ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਉਸ ਇੰਸਟੀਚਿਊਟ ਉੱਪਰ ਜੋ ਕਰਵਾ ਰਿਹਾ ਹੈ ਸ਼ੇਅਰ market ਦੀ ਟ੍ਰੇਨਿੰਗ, ਕਿਉਂਕਿ ਟ੍ਰੇਨਿੰਗ ਤੋਂ ਬਿਨਾਂ ਕੋਈ ਟ੍ਰੇਡਿੰਗ ਨਹੀਂ ਕਰ ਸਕਦਾ ਤੇ ਜੇ ਬਿਨਾਂ ਟ੍ਰੇਨਿੰਗ ਟ੍ਰੇਡਿੰਗ ਕਰੋਗੇ ਤਾਂ ਘਾਟਾ ਪੱਕਾ। ਇਸ ਲਈ ਆਪਾਂ ਚੱਲਦੇ ਹਾਂ ਮਾਰਕੀਟ ਵਾਇਰਸ ਇੰਸਟੀਚਿਊਟ, ਜੋ ਘੱਟ ਸਮੇਂ ਵਿੱਚ ਕਰਵਾ ਰਿਹਾ ਹੈ ਪ੍ਰੋ ਲੈਵਲ ਦੀ ਟ੍ਰੇਨਿੰਗ ਅਤੇ ਉਹ ਵੀ ਸਭ ਤੋਂ ਘੱਟ ਫੀਸ ਤੇ। ਦੋਸਤੋ, ਅੱਜ ਅਸੀਂ ਪਹੁੰਚ ਗਏ ਹਾਂ ਮਾਰਕੀਟ ਵਾਇਰਸ, ਜਿਹੜਾ ਕਿ ਇੱਕ ਇੰਸਟੀਚਿਊਟ ਹੈਗਾ, ਬੱਚਿਆਂ ਨੂੰ ਸਟਾਕ market ਬਾਰੇ ਸਿਖਾ ਰਿਹਾ ਹੈ, ਸ਼ੇਅਰ market ਬਾਰੇ ਸਿਖਾ ਰਿਹਾ ਤੇ ਹੋਰ ਕਈ ਇਨਫੋਰਮੇਸ਼ਨਸ ਦੇ ਰਿਹਾ ਹੈ, ਤਾਂ ਕਿ ਬੱਚੇ ਜਿਹੜਾ ਹੈ ਕਿ ਆਪਣੀ ਸਟੱਡੀ ਨਾਲ ਨਾਲ ਇੱਕ ਸੋਰਸ ਆਫ ਇਨਕਮ ਜਨਰੇਟ ਕਰ ਸਕਣ, ਆਪਣਾ ਸਕਿੱਲ ਵਧਾ ਸਕਣ, ਉਸ ਤਰ੍ਹਾਂ ਦੀ ਨੌਲੇਜ ਦੇ ਰਿਹਾ। ਆਪਣੇ ਨਾਲ ਨੇ ਪ੍ਰਥਮ ਚਾਵਲਾ ਜੀ, ਇਹਨਾਂ ਤੋਂ ਜਾਣਾਂਗੇ ਕਿ ਐਕਸਪੀਰੀਅੰਸ ਕਿੰਨਾ ਹੈਗਾ ਤੇ ਹੁਣ ਤੱਕ ਕਿੰਨੇ ਬੱਚਿਆਂ ਨੂੰ ਐਜੂਕੇਸ਼ਨ ਦੇ ਚੁੱਕੇ ਨੇ। ਰਿਕੁਐਸਟ ਹੈ ਦੋਸਤੋ ਕਿ ਜਦੋਂ ਵੀ ਤੁਸੀਂ ਸਟਾਕ ਮਾਰਕੀਟਿੰਗ ਦੇ ਵਿੱਚ ਸ਼ੁਰੂ ਕਰੋ ਕੰਮ, ਤਾਂ ਸਭ ਤੋਂ ਪਹਿਲਾਂ ਸਿੱਖਣਾ ਬਹੁਤ ਜ਼ਰੂਰੀ ਹੈ। ਕਿਸੇ ਦੇਖਾ ਦੇਖੀ ਦੇ ਵਿੱਚ ਕਦੇ ਪੰਗਾ ਨਾ ਲਓ, ਹਮੇਸ਼ਾ ਨੁਕਸਾਨ ਦਾ ਘਰ ਬਣਦਾ ਹੈ। ਅੱਜ ਕੱਲ੍ਹ ਸੋਸ਼ਲ ਮੀਡੀਆ ਉੱਪਰ ਬਹੁਤ ਜ਼ਿਆਦਾ ਹਾਈਪ ਬਣਾਈ ਜਾ ਰਹੀ ਹੈ ਕਿ ਸਟਾਕ market ਤੋਂ ਬੰਦਾ ਕਰੋੜਪਤੀ ਹੋ ਸਕਦਾ ਹੈ, ਇਹ ਹੋ ਸਕਦਾ, ਉਹ ਹੋ ਸਕਦਾ ਹੈ। ਬਿਲਕੁਲ ਹੋ ਸਕਦਾ ਹੈ, ਲੇਕਿਨ ਜਦੋਂ ਸਿੱਖਿਆ ਹੋਵੇ ਤਾਂ। ਐਸੇ ਕਰਕੇ ਹੀ ਆਪਾਂ ਲਗਾਤਾਰ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਪਹਿਲਾਂ ਸਿੱਖਣਾ ਜ਼ਰੂਰੀ ਹੈ, ਤੁਸੀਂ ਦੇਖਾ ਦੇਖੀ ਦੇ ਵਿੱਚ ਕਦੇ investment ਦੇ ਵਿੱਚ ਨਾ ਜਾਓ। ਜੀ ਪ੍ਰਥਮ ਜੀ, ਇਹ ਦੱਸੋ ਕਿ ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਹੈਗਾ, ਕਦੋਂ ਸ਼ੁਰੂਆਤ ਹੋਈ ਸੀ, ਤੁਹਾਡੀ ਕਿਵੇਂ ਸ਼ੁਰੂਆਤ ਹੋਈ ਸੀ?
ਅ, ਮੈਨੂੰ ਹੋ ਗਏ ਦੋ ਹਜ਼ਾਰ ਉੱਨੀ ਤੋਂ ਮੈਂ ਸਟਾਕ market ਦੇ ਵਿੱਚ ਹੈਗਾ। ਮੈਂ ਦੋ ਹਜ਼ਾਰ ਉੱਨੀ ਤੋਂ ਕੰਟੀਨਿਊਸਲੀ ਟ੍ਰੇਡ ਕਰ ਰਿਹਾ। ਨਾਲ ਨਾਲ ਮੈਂ ਬੀਬੀਏ ਕਰ ਰਿਹਾ ਸੀ ਤੇ ਹੁਣ ਮੈਂ ਫੁੱਲ ਟਾਈਮ ਟ੍ਰੇਡਿੰਗ ਕਰ ਰਿਹਾ।
ਠੀਕ ਹੈ ਜੀ। ਪ੍ਰਥਮ ਜੀ, ਜੇ ਗੱਲ ਕਰੀਏ ਕਿ ਤੁਹਾਡੇ ਐਕਸਪੀਰੀਅੰਸ ਦੀ, ਤੁਸੀਂ ਕਿਵੇਂ ਸਿੱਖਿਆ?
ਮੈਂ ਸਿੱਖਿਆ, ਮੇਰੇ ਰਿਲੇਟਿਵਸ ਸੀਗੇ ਜੋ ਕਿ ਕਾਫੀ ਟਾਈਮ ਤੋਂ investment ਕਰ ਰਹੇ ਸੀਗੇ ਤੇ ਉਧਰੋਂ ਦੀ ਉਹਨਾਂ ਨੂੰ ਬਹੁਤ ਵਧੀਆ ਰਿਟਰਨਸ ਆ ਰਹੇ ਸੀ। ਉਹ ਨਾਲ ਨਾਲ ਆਪਦਾ ਬਿਜ਼ਨਸ ਵੀ ਕਰ ਰਹੇ ਸੀ ਤੇ ਨਾਲ ਨਾਲ ਇਨਵੈਸਟਮੈਂਟਸ ਵੀ ਕਰ ਰਹੇ ਸੀ।
ਜੀ।
ਸੋ ਉੱਥੋਂ ਦੀ ਮੈਂ ਕਿਹਾ ਵੀ ਮੈਂ ਸਟੱਡੀ ਕਰ ਰਿਹਾ ਤੇ ਜੇਕਰ ਮੈਂ ਹੁਣੇ ਨਾਲ ਹੀ ਇਨਵੈਸਟਮੈਂਟਸ ਦੇ ਵਿੱਚ, ਸਟਾਕ market ਦੇ ਵਿੱਚ ਆ ਜਾਂ ਤੇ ਅੱਗੇ ਇਹ ਮੇਰੇ ਫਿਊਚਰ ਵਾਸਤੇ ਬਹੁਤ ਵਧੀਆ ਹੋਏਗਾ। ਇਸ ਕਰਕੇ ਉੱਥੋਂ ਦੀ ਮੈਂ ਸਟਾਕ market 'ਚ ਇਨਵੈਸਟਮੈਂਟਸ ਕਰਨੀਆਂ ਸ਼ੁਰੂ ਕੀਤੀਆਂ।
ਠੀਕ ਹੈ ਜੀ। ਸ਼ੁਰੂਆਤ ਕਦੋਂ ਹੋਈ ਸੀ ਜੀ?
ਮੇਰੀ ਸਿੱਖਣ ਦੀ ਸ਼ੁਰੂਆਤ ਹੋਈ ਸੀ ਮੇਰੀ ਫੈਮਿਲੀ ਦੇ ਵਿੱਚ ਹੀ, ਰਿਲੇਟਿਵਸ ਚੋਂ ਹੀ। ਕਾਫੀ ਟਾਈਮ ਹੋ ਗਿਆ ਸੀਗਾ ਵੀ ਕੁਝ ਕਈ ਜਣੇ ਇਨਵੈਸਟਮੈਂਟਸ ਕਰਦੇ ਸੀਗੇ ਤੇ ਉੱਥੋਂ ਦੀ ਮੈਂ ਸਿੱਖਿਆ ਤੇ ਉਹਨਾਂ ਮਤਲਬ ਫੈਮਿਲੀ ਤੋਂ ਹੀ ਮੈਂ ਸਿੱਖਿਆ ਆਪਦੀ ਚੋਂ ਵੀ ਇਨਵੈਸਟਮੈਂਟਸ ਬਾਰੇ, ਸਟਾਕ market ਬਾਰੇ।
ਠੀਕ ਹੈ, ਉੱਥੋਂ ਪਤਾ ਲੱਗਣਾ ਸ਼ੁਰੂ ਹੋ ਗਿਆ, ਉੱਥੋਂ ਹੀ ਇੰਟਰਸਟ ਪੈਦਾ ਹੋ ਗਿਆ।
ਹਾਂਜੀ ਹਾਂਜੀ ਉੱਥੋਂ ਮੇਰਾ ਇੰਟਰਸਟ।
ਵੈਸੇ ਵੀ ਜਿੰਨੇ ਬੱਚੇ ਹੁੰਦੇ ਅੱਜ ਕੱਲ੍ਹ, ਇਹ ਦੇਖ ਕੇ ਹੀ ਉਹਨਾਂ ਦਾ ਇੰਟਰਸਟ ਪੈਦਾ ਹੁੰਦਾ ਕਿ ਯਾਰ ਸਟਾਕ ਮਾਰਕੀਟਿੰਗ ਦੇ ਵਿੱਚ ਅਸੀਂ ਕੁਛ ਨਾ ਕੁਛ ਨਵਾਂ ਕਰ ਸਕਦੇ ਹਾਂ।
ਹਾਂਜੀ।
ਫਿਰ ਉਸ ਤੋਂ ਬਾਅਦ ਕਿਵੇਂ, ਫਿਰ ਇਹ ਸ਼ੁਰੂਆਤ ਕਿਵੇਂ ਹੋ ਗਈ ਵੀ ਤੁਸੀਂ ਸਿਖਾਉਣ ਤੱਕ ਪਹੁੰਚ ਗਏ ਅੱਜ?
ਮੇਰਾ ਇੱਕ ਫਰੈਂਡ ਸੀਗਾ ਜੋ ਕਿ ਸਿੱਖਣਾ ਚਾਹੁੰਦਾ ਸੀਗਾ ਤੇ ਉਹਨੂੰ ਪਹਿਲਾਂ ਮੈਂ ਸਿਖਾਣਾ ਸਿਖਾਇਆ।
ਜੀ।
ਸੋ ਉਹਦੇ ਉੱਥੋਂ ਦੀ ਬਹੁਤ ਜ਼ਿਆਦਾ ਵਧੀਆ ਪ੍ਰੋਫਿਟਸ ਹੋਣੇ ਸ਼ੁਰੂ ਹੋ ਗਏ।
ਠੀਕ ਹੈ।
ਫਿਰ ਉਸ ਤੋਂ ਬਾਅਦ ਮੈਂ ਦੇਖਿਆ ਵੀ ਯਾਰ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਗਲਤ ਤਰੀਕੇ ਦੀ ਹਾਈਪ ਹੋਈ ਪਈ ਹੈ।
ਕ੍ਰੀਏਟ ਕੀਤੀ ਜਾ ਰਹੀ ਹੈ।
ਸੋ ਇਸ ਕਰਕੇ ਲੋਕਾਂ ਨੂੰ ਸਹੀ ਗਾਈਡੈਂਸ ਨਹੀਂ ਹੈਗੀ ਵੀ ਸਹੀ ਤਰੀਕੇ ਨਾਲ ਆਪਾਂ ਕਿਵੇਂ ਅਰਨ ਕਰਨਾ। ਲੋਕੀ ਉਹ ਫਿਊਚਰ ਐਂਡ ਆਪਸ਼ਨਸ ਦੇ ਵਿੱਚ ਵੀ ਫੇਕ ਪ੍ਰੋਫਿਟਸ, ਫੇਕ ਸਾਰਾ ਕੁਝ ਦਿਖਾ ਕੇ ਦਿਖਾਉਂਦੇ ਆ।
ਹੂੰ ਹੂੰ
ਤੇ ਇਸ ਕਰਕੇ ਮੈਂ ਸੋਚਿਆ ਵੀ ਰਿਐਲਿਟੀ ਕੀ ਹੈ, ਰਿਐਲਿਟੀ 'ਚ ਰਿਟਰਨ ਕਿੰਨੇ ਨਿਕਲਦੇ ਆ ਤੇ ਰਿਐਲਿਟੀ ਵਿੱਚ ਸਹੀ ਤਰੀਕੇ ਨਾਲ ਟ੍ਰੇਡ ਕਿਵੇਂ ਲੈਣੀ ਹੈ।
ਠੀਕ ਹੈ। ਤਾਂ ਐਕਸਪੀਰੀਅੰਸ ਕਿੰਨਾ ਤੁਹਾਡਾ, ਐਕਸਪੀਰੀਅੰਸ ਦੀ ਗੱਲ ਕੀਤੀ ਜਾਏ?
ਮੈਨੂੰ ਪੰਜ ਸਾਲ ਹੋ ਗਏ ਆ ਖੁਦ ਟ੍ਰੇਡ ਕਰਦੇ ਨੂੰ ਤੇ ਤਿੰਨ ਕੁ ਮਹੀਨੇ ਹੋ ਗਏ ਆ ਵੀ ਮੈਂ ਇੱਥੇ ਆਫਿਸ,
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਕਿੰਨੇ ਕੁ ਬੱਚਿਆਂ ਨੂੰ ਹੁਣ ਤੱਕ ਸਿਖਾ ਚੁੱਕੇ ਹੋ?
ਮੇਰੇ ਤੀਹ ਸਟੂਡੈਂਟਸ ਹੈਗੇ ਆ।
ਠੀਕ ਹੈ। ਆਪਾਂ ਜੇ ਗੱਲ ਕਰੀਏ, ਜਿਵੇਂ ਕਿ ਆਪਣੇ ਸਾਹਮਣੇ ਇੱਕ ਗ੍ਰਾਫ ਹੈਗਾ, ਇਹ ਗ੍ਰਾਫ ਦੇ ਮਾਧਿਅਮ ਤੋਂ ਆਪਾਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੀਏ ਕਿ ਕਿਸ ਤਰ੍ਹਾਂ ਪ੍ਰੋਫਿਟ ਤੇ ਲੋਸ ਜਿਹੜਾ ਉਹ ਆਪਾਂ ਕਿਵੇਂ ਕੈਲਕੂਲੇਟ ਕਰਦੇ ਹਾਂ।
ਹਾਂਜੀ ਹਾਂਜੀ ਆਪਾਂ ਪ੍ਰੋਫਿਟ ਤੇ ਲਾਸ ਇੱਦਾਂ ਕੈਲਕੂਲੇਟ ਕਰਦੇ ਹਾਂ, ਜਿਵੇਂ ਕਿ ਇਹ ਡੀ ਐਲ ਐਫ ਦਾ ਸ਼ੇਅਰ ਸੀਗਾ ਇੱਕ।
ਠੀਕ ਹੈ ਜੀ।
ਡੀ ਐਲ ਐਫ ਆਪਾਂ ਨੂੰ ਪਤਾ ਇੱਕ ਬਹੁਤ ਹੀ ਵੱਡੀ ਐਮ ਆਪਣੇ ਰੀਅਲ ਐਸਟੇਟ ਦੀ ਹੈ ਵੀ ਗੁੜਗਾਂਵ ਦੇ ਵਿੱਚ ਹਰ ਇੱਕ ਦੂਜੀ ਜਿਹੜੀ ਅਪਾਰਟਮੈਂਟ ਹੈਗਾ, ਤੁਸੀਂ ਕਹਿ ਲਓ ਬਿਲਡਿੰਗ ਹੈਗੀ ਹੈ, ਉਹ ਡੀ ਐਲ ਐਫ ਦੀ ਹੈ।
ਬਿਲਕੁਲ ਬਿਲਕੁਲ ਜੀ।
ਵੀ ਆਂਦਾ ਡੀ ਐਲ ਐਫ ਦਾ ਕੋਈ ਵੀ ਅਪਾਰਟਮੈਂਟ ਜਾਂ ਬਿਲਡਿੰਗ ਬਾਅਦ ਚੋਂ ਹੈ, ਪਹਿਲਾਂ ਸੋਲਡ ਆਊਟ ਹੋ ਜਾਂਦਾ।
ਬਿਲਕੁਲ।
ਸੋ ਇਹਦਾ ਜਿਹੜਾ ਸਟਾਕ ਸੀਗਾ, ਇਹ ਨੌਂ ਸੌ ਦਾ ਹਾਈ ਲਗਾ ਕੇ ਤੇ ਇਸ ਟਾਈਮ ਅੱਠ ਸੌ ਤੇ ਸੀਗਾ, ਵੀ ਆਪਾਂ ਨੂੰ ਸੌ ਰੁਪੀਸ ਇਹ ਅੰਡਰ ਵੈਲਿਊ ਮਿਲ ਰਿਹਾ ਸੀਗਾ ਆਪਦੇ ਹਾਈ ਤੋਂ।
ਠੀਕ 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 ਹੈ ਜੀ। ਠੀਕ ਹੈ ਜੀ।
ਸੋ ਇਹ ਇੱਕ ਉੱਥੋਂ ਦੀ ਥੋੜਾ ਜਿਹਾ ਪ੍ਰਾਈਸ ਦੀ ਕਰੈਕਸ਼ਨ ਹੋਈ ਸੀ, ਆਪਾਂ ਨੂੰ ਅੱਠ ਸੌ ਤੇ ਬਾਈ ਕੀਤਾ ਤੇ ਇਸ ਟਾਈਮ ਇਹ ਚਾਰ ਦਿਨਾਂ ਦੇ ਵਿੱਚ ਵਿੱਚ ਦਸ ਪਰਸੈਂਟ ਦਾ ਰਿਟਰਨ ਇਹਨੇ ਦੇਤਾ।
ਠੀਕ ਹੈ। ਇਸੇ ਤਰ੍ਹਾਂ ਹੀ ਮਤਲਬ ਜੇ ਆਪਾਂ ਕੋਈ ਢੰਗ ਨਾਲ ਸਿੱਖ ਕੇ ਕਰੀਏ ਤਾਂ ਇਸ ਤਰ੍ਹਾਂ ਆਪਾਂ ਗੇਨ ਕਰ ਸਕਦੇ ਹਾਂ।
ਹਾਂਜੀ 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 ਹਾਂਜੀ
ਠੀਕ ਹੈ ਜੀ। ਉਹ ਅੱਜ ਕੱਲ੍ਹ ਮੋਟਿਵ ਕੀ ਹੈ ਤੁਹਾਡਾ ਬੱਚਿਆਂ ਨੂੰ ਸਿਖਾਉਣ ਦਾ ਜੀ?
ਮੇਰਾ ਸਭ ਤੋਂ ਵੱਡਾ ਮੋਟਿਵ ਇਹ ਹੈ ਵੀ ਸਟੂਡੈਂਟਸ ਜੋ ਹੈਗੇ ਆ, ਉਹ ਨਾਲ ਨਾਲ ਸਟੱਡੀ ਦੇ ਨਾਲ ਨਾਲ ਇੱਕ ਸਕਿੱਲ ਡਿਵੈਲਪ ਕਰ ਸਕਦੇ ਆ, ਨਾਲ ਨਾਲ ਉਹ ਸਕਿੱਲ ਨਾਲ ਨਾਲ ਉਹਨਾਂ ਨੂੰ ਅਰਨਿੰਗ ਵੀ ਹੋਏਗੀ, ਵੀ ਇੱਕ ਬਹੁਤ ਹੀ ਵਧੀਆ ਸਾਈਡ ਇਨਕਮ ਹੈਗੀ ਆ, ਆਪਦੇ ਖਰਚੇ ਕਰ ਸਕਦੇ।
ਜੀ। ਆਪਾਂ ਕਹਿ ਸਕਦੇ ਹਾਂ ਆਪਦੇ ਖਰਚੇ ਕੱਢ ਸਕਦਾ ਬੱਚਾ। ਠੀਕ ਹੈ ਜੀ। ਸਰ, ਆਪਾਂ ਗੱਲਬਾਤ ਕਰੀਏ ਕਿ ਜਦੋਂ ਬੱਚਾ ਦੇਖਾ ਦੇਖੀ, ਕਿਉਂਕਿ ਸੋਸ਼ਲ ਮੀਡੀਆ ਤੇ ਵੇਖਦੇ ਆ ਬੱਚੇ, ਜਦੋਂ ਆਪਣੇ ਮਾਂ ਪਿਓ ਨੂੰ ਕਈ ਵਾਰ ਪ੍ਰੈਸ਼ਰਾਈਜ਼ ਕਰ ਦਿੰਦੇ ਨੇ, ਉਹ ਸਿੱਖ ਨਹੀਂ ਪਾਉਂਦੇ, ਠੀਕ ਹੈ, ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ ਤੁਸੀਂ?
ਵੀ ਇਹ ਇੱਕ ਆਪਣੇ ਛੋਟੇ ਸ਼ਹਿਰ ਕਰਕੇ ਬਹੁਤ ਜ਼ਿਆਦਾ ਵੱਡੀ ਮਿਸਕਨਸੈਪਸ਼ਨ ਹੈਗੀ ਹੈ ਲੋਕਾਂ ਨੂੰ ਵੀ ਇੱਕ ਸੱਟਾ ਹੈ, ਪਰ ਐਵੇਂ ਦਾ ਕੁਝ ਵੀ ਨਹੀਂ ਹੈਗਾ। ਜੇਕਰ ਆਪਾਂ ਇਹਨੂੰ ਸਹੀ ਤਰੀਕੇ ਨਾਲ ਲਰਨ ਕਰਕੇ ਕਰਦੇ ਹਾਂ ਤੇ ਬਹੁਤ ਵਧੀਆ ਸਕਿੱਲ ਹੈ। ਆਪਾਂ ਨਾਲ ਨਾਲ ਜਿਵੇਂ ਕਿ ਮੰਨ ਲਓ ਹੁਣ ਕੋਈ ਪਲੱਸ ਟੂ 'ਚ ਹੈ ਜਾਂ ਗ੍ਰੈਜੂਏਸ਼ਨ ਕਰ ਰਿਹਾ, ਕੱਲ੍ਹ ਨੂੰ ਕੋਈ ਜੌਬ ਕਰੇਗਾ, ਉਹ ਜਿੰਨਾ ਉਹ ਇੱਕ ਟਾਈਮ ਬਾਅਦ ਇੱਕ ਸਾਲ ਦਾ ਉਹਦਾ ਪੈਕੇਜ ਹੋਏਗਾ, ਓਨਾ ਉਹਨੂੰ ਉਦੋਂ ਤੱਕ ਅਲੱਗ ਤੋਂ ਗੇਨ ਹੋਣਾ ਸ਼ੁਰੂ ਹੋ ਜਾਏਗਾ।
ਗੇਨ ਹੋਣਾ ਸ਼ੁਰੂ ਹੋ
ਵੀ ਬਿਜ਼ਨਸ ਹੁੰਦਾ, ਉਹ ਆਪਾਂ ਨੂੰ ਸਾਲਾਨਾ ਮਤਲਬ ਕਿ ਦਸ ਤੋਂ ਪੰਦਰਾਂ ਪਰਸੈਂਟ ਦਾ ਰਿਟਰਨ ਦਿੰਦਾ। ਸੋ ਜੋ ਬਿਜ਼ਨਸ ਕਰਦੇ ਆ, ਉਹ ਇੰਨਾ ਹਾਰਡ ਵਰਕ ਕਰਕੇ ਦਸ ਤੋਂ ਪੰਦਰਾਂ ਪਰਸੈਂਟ ਕੱਢਦੇ ਆ।
ਪੰਦਰਾਂ ਪਰਸੈਂਟ ਗੇਨ ਕਰ।
ਸੋ ਆਪਾਂ ਬਿਜ਼ਨਸ ਇਨਕਮ ਦੇ ਨਾਲ ਨਾਲ ਇਧਰੋਂ ਕੁਝ ਦਿਨਾਂ 'ਚ, ਕੁਝ ਮਹੀਨਿਆਂ 'ਚ ਦਸ ਤੋਂ ਪੰਦਰਾਂ ਪਰਸੈਂਟ ਬੜਾ ਹੀ ਈਜ਼ੀਲੀ ਕੱਢ ਸਕਦੇ ਹਾਂ।
ਠੀਕ ਹੈ। ਆਪਾਂ ਗੱਲ ਕਰੀਏ ਕਿ ਜਦੋਂ ਕੋਈ ਬੱਚਾ ਸਿੱਖ ਜਾਂਦਾ ਹੈ, ਉਹ ਟ੍ਰੇਡ ਕਿੰਨੇ ਕੁ ਦਿਨਾਂ 'ਚ ਕਰਨੀ ਸ਼ੁਰੂ ਕਰ ਦਿੰਦਾ ਹੈ?
ਉਹ ਵੀਹ ਟੂ ਤੀਹ ਡੇਜ਼ ਤੋਂ ਬਾਅਦ ਟ੍ਰੇਡ ਕਰਨਾ ਸ਼ੁਰੂ ਕਰ ਦਿੰਦਾ ਹੈ।
ਠੀਕ ਹੈ। ਕਿੰਨੇ ਪੈਸਿਆਂ ਤੋਂ ਕਰਨੀ ਸ਼ੁਰੂ ਕਰਨੀ ਚਾਹੀਦੀ?
ਸ਼ੁਰੂਆਤ ਤੋਂ ਇੱਕ ਸਟੂਡੈਂਟ ਨੂੰ ਬਹੁਤ ਘੱਟ investment ਕਰਨੀ ਚਾਹੀਦੀ ਹੈ, ਘੱਟ investment ਤੋਂ ਪ੍ਰੈਕਟਿਸ ਕਰਨੀ ਚਾਹੀਦੀ ਹੈ। ਜਿਵੇਂ ਜਿਵੇਂ ਆਪਾਂ ਨੂੰ ਪ੍ਰੋਫਿਟ ਪਰਸੈਂਟੇਜ ਵਧੀਆ ਮਿਲਦਾ ਰਹਿੰਦਾ, ਉਵੇਂ ਉਵੇਂ ਆਪਦੀ investment ਵਧਾਈ ਚੱਲੋ।
ਠੀਕ ਹੈ ਜੀ। ਤਾਂ ਦੋਸਤੋ, ਪ੍ਰਥਮ ਜੀ ਨੇ ਬਹੁਤ ਕੁਝ ਦੱਸਿਆ ਤੇ ਮੈਂ ਇੱਕ ਵਾਰੀ ਫਿਰ ਤੋਂ ਰਿਕੁਐਸਟ ਕਰਦਾ, ਕਿਸੇ ਦੇਖਾ ਦੇਖੀ 'ਚ ਬਿਲਕੁਲ ਨਾ ਜਾਓ, ਸਿੱਖੋ ਜ਼ਰੂਰ। ਤੇ ਦੋਸਤੋ, ਸਿੱਖਣ ਵਾਸਤੇ ਸਭ ਤੋਂ ਵਧੀਆ ਪਲੇਸ ਹੈ ਮਾਰਕੀਟ ਵਾਇਰਸ, ਜਿਹੜਾ ਕਿ ਡੀਏਵੀ ਕਾਲਜ ਦੇ ਬਿਲਕੁਲ ਸਾਹਮਣੇ ਹੈ। ਫੋਨ ਤੇ ਸੰਪਰਕ ਕਰਕੇ ਦੋਸਤੋ ਤੁਸੀਂ ਪਹੁੰਚ ਸਕਦੇ ਹੋ ਮਾਰਕੀਟ ਵਾਇਰਸ। ਤੇ ਆਪਾਂ ਇੱਥੇ ਜਿਹੜੇ ਸਟੂਡੈਂਟ ਹੈ ਉਹ ਸਿੱਖ ਰਹੇ ਆ, ਉਹਨਾਂ ਤੋਂ ਵੀ ਆਪਾਂ ਜਾਣਕਾਰੀ ਲੈਂਦੇ ਕਿ ਹੁਣ ਤੱਕ ਉਹਨਾਂ ਨੇ ਕੀ ਸਿੱਖਿਆ ਤੇ ਕੀ ਪ੍ਰਾਪਤ
ਮੇਰਾ ਨਾਮ ਕਬੀਰ ਗਿਰਧਰ ਹੈ। ਮੈਂ ਲੋਕਲ ਅਬੋਹਰ ਤੋਂ ਹੀ ਹਾਂ, ਰਾਧਾ ਸਵਾਮੀ ਕਲੋਨੀ। ਮੇਰੀ ਏਜ ਸੈਵਨਟੀਨ ਇਅਰਸ ਹੈ। ਮੈਂ ਪਲੱਸ ਟੂ ਸਟੱਡੀ ਕਰ ਰਿਹਾ ਅਤੇ
ਮਾਰਕੀਟ ਵਾਇਰਸ ਬਾਰੇ ਤੁਹਾਨੂੰ ਕਿਵੇਂ ਪਤਾ ਲੱਗਿਆ?
ਸਰ, ਇਸ ਸਕਿੱਲ 'ਚ ਮੇਰਾ ਇੰਟਰਸਟ ਸੀਗਾ। ਮੇਰਾ ਇੱਕ ਫਰੈਂਡ ਸੀਗਾ ਜਿਹੜਾ ਮਾਰਕੀਟ ਵਾਇਰਸ 'ਚ ਕਰਦਾ ਸੀਗਾ ਅਤੇ ਮੈਨੂੰ ਉਹਦੇ ਥਰੂ ਪਤਾ ਲੱਗਿਆ।
ਠੀਕ ਹੈ। ਕਦੋਂ ਤੋਂ ਐਡਮਿਸ਼ਨ ਲਈ ਹੈ ਤੁਸੀਂ?
ਸਰ, ਮੈਨੂੰ ਵਨ ਵੀਕ ਹੋ ਗਿਆ।
ਕੀ ਕੁਛ ਸਿੱਖ ਲਿਆ ਹੁਣ ਤੱਕ?
ਹੁਣ ਸਰ, ਕੈਂਡਲਸ ਰੀਡ ਆਪੇ ਕਰਨ ਲੱਗ ਜਾਂਦਾ, ਚਾਰਟ ਦੀ ਨੌਲੇਜ ਹੋਣ ਲੱਗ ਗਈ।
ਠੀਕ
ਵਿਦਇਨ ਵਨ ਵੀਕ ਆਪੇ ਟ੍ਰੇਡ ਕਰਨ ਲੱਗ ਜਾਂਗਾ।
ਠੀਕ ਹੈ। ਜਿਹੜੇ ਨੌਜਵਾਨ ਬੱਚੇ ਹੈਗੇ ਅੱਜ ਕੱਲ੍ਹ, ਜਿਹੜੇ ਕਿ ਸਟੱਡੀ ਨਾਲ ਨਾਲ ਇਸ ਤਰ੍ਹਾਂ ਸਕਿੱਲ ਡਿਵੈਲਪ ਕਰਨਾ ਚਾਹੁੰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ?
ਕਿ ਸਰ, ਬਹੁਤ ਵਧੀਆ ਸਕਿੱਲ ਹੈ ਇਹ, ਇਹਦੇ ਥਰੂ ਆਪਾਂ ਬਹੁਤ ਜਲਦੀ ਇੰਡੀਪੈਂਡੈਂਟ ਹੋ ਸਕਦੇ ਹਾਂ, ਆਪਦਾ ਖਰਚਾ ਕੱਢ ਸਕਦੇ ਹਾਂ ਅਤੇ ਇਹ ਬਹੁਤ ਵਧੀਆ ਸਕਿੱਲ ਹੈ ਸਰ।
ਮਾਰਕੀਟ ਵਾਇਰਸ ਦੀ ਸਟੱਡੀ ਕਿਵੇਂ ਹੈਗੀ ਹੈ?
ਬਹੁਤ ਵਧੀਆ ਸਰ, ਬਹੁਤ ਕਲੈਰੀਫਿਕੇਸ਼ਨ ਬਹੁਤ ਵਧੀਆ ਕਰਾਉਂਦੇ ਆ ਸਰ, ਬਹੁਤ ਕਲੀਅਰ ਕਰਦੇ ਆ ਹਰ ਚੀਜ਼ਾਂ, ਨੇਚਰ ਵੀ ਬਹੁਤ ਵਧੀਆ ਸਰ ਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਮੇਰਾ ਨਾਮ ਲੱਕੀ ਮੇਘਵਾਲ ਹੈ ਅਤੇ ਮੈਂ ਪਿੰਡ ਕੇਰਾ ਖੇੜਾ ਤੋਂ ਆਇਆ ਹਾਂ। ਮੇਰੇ ਦੋਸਤ ਬਹੁਤ ਸਾਰੇ ਟਰੇਡ ਕਰਦੇ ਸੀ ਅਤੇ ਉਹ ਇੰਸਟਾਗ੍ਰਾਮ 'ਤੇ ਵਗੈਰਾ ਰੀਲਾਂ ਪਾਉਂਦੇ ਸੀ ਆਪਣੇ ਪ੍ਰੋਫਿਟ ਦੀਆਂ, ਅਤੇ ਉੱਥੋਂ ਵੇਖ ਕੇ ਵੀ ਮੈਨੂੰ ਵੀ ਲੱਗਿਆ ਵੀ ਮੈਂ ਵੀ ਆਹ ਕਰ ਸਕਦਾ। ਇਹ ਕਰਕੇ ਮੈਨੂੰ ਸਹੀ ਗਾਈਡੈਂਸ ਨਹੀਂ ਮਿਲੀ। ਮੈਂ ਮਤਲਬ ਬਹੁਤ ਜ਼ਿਆਦਾ ਉਹਦੇ ਤੋਂ ਇੰਸਟਾਗ੍ਰਾਮ ਵਗੈਰਾ, YouTube 'ਤੇ ਸਰਚ ਕੀਤਾ, ਪਰ ਮੈਨੂੰ ਉੱਥੇ ਵਧੀਆ ਸਕਿੱਲ ਨਹੀਂ ਮਿਲ ਰਹੀ ਸੀ। ਫਿਰ ਮੈਨੂੰ ਪਤਾ ਲੱਗਿਆ ਮਾਰਕੀਟ ਵਾਇਰਸ ਬਾਰੇ। ਮੇਰੇ ਫਰੈਂਡ ਨੇ ਦੱਸਿਆ ਕਿ ਸਰ ਬਹੁਤ ਹੀ ਵਧੀਆ ਸਿਖਾਉਂਦੇ ਨੇ, ਅਤੇ ਮੈਂ ਪਹਿਲੀ ਵਾਰ ਸਰਾਂ ਕੋਲ ਆਇਆ ਤਾਂ ਇਹਨਾਂ ਨੇ ਮੈਨੂੰ ਸਹੀ ਗਾਈਡ ਕੀਤਾ, ਬਹੁਤ ਹੀ ਬੜੀਆ। ਜਿਹੜੀ ਮੇਰੀ ਸਾਰੀਆਂ ਉਲਝਣਾਂ ਸੀ, ਉਹ ਵਧੀਆ ਕੀਤੀਆਂ।
ਮਤਲਬ ਕਾਉਂਸਲਿੰਗ ਕੀਤੀ?
ਕਾਉਂਸਲਿੰਗ ਕੀਤੀ, ਬਹੁਤ ਹੀ ਵਧੀਆ ਤਰੀਕੇ ਨਾਲ ਮੈਨੂੰ ਸਮਝਾਇਆ ਕਿ ਆਉਣ ਵਾਲੇ ਟਾਈਮ 'ਚ ਆਹ ਸਕਿੱਲ ਕਿੰਨੀ ਵਧੀਆ ਕੰਮ ਕਰ ਸਕਦੀ ਹੈ ਇੱਕ ਮਤਲਬ ਸਟੂਡੈਂਟ ਵਾਸਤੇ, ਜਿਹੜਾ ਕਿ ਅਲੱਗ ਤੋਂ ਪੜ੍ਹਾਈ ਵੀ ਕਰ ਰਿਹਾ ਹੈ, ਉਹਦੇ ਵਾਸਤੇ।
ਠੀਕ ਹੈ। ਹੁਣ ਤੱਕ ਕੀ ਕੁਛ ਸਿੱਖਿਆ ਤੁਸੀਂ?
ਹੁਣ ਤੋਂ ਮੈਂ ਚਾਰਟ ਪੈਟਰਨ ਵਗੈਰਾ, ਕੈਂਡਲਸਟਿਕ ਵਗੈਰਾ ਬੜੀਆ, ਬਹੁਤ ਹੀ ਵਧੀਆ ਰੀਡ ਕਰ ਸਕਦਾ ਅਤੇ ਆਉਣ ਵਾਲੇ ਟਾਈਮ 'ਚ ਸ਼ਾਇਦ ਮੈਂ ਵਧੀਆ ਪ੍ਰੋਫਿਟ ਕਮਾ ਸਕਾਂ।
ਠੀਕ ਹੈ। ਕੀ ਨਾਮ ਹੈ ਸਰ ਤੁਹਾਡਾ?
ਤੇ ਮੇਰਾ ਨਾਮ ਅਰਸ਼ਦੀਪ ਸਿੰਘ ਹੈ ਜੀ।
ਕਿੱਥੋਂ ਆਏ ਹੋ ਤੁਸੀਂ?
ਮੇਰਾ ਪਿੰਡ ਹੈ ਬਾਵਲਾ, ਮੈਂ ਬਾਵਲਾ ਦਾ ਰਹਿਣ ਵਾਲਾ।
ਕਿੰਨੇ ਟਾਈਮ ਤੋਂ ਤੁਸੀਂ ਇਹ ਟ੍ਰੇਡ ਸਿੱਖ ਰਹੇ ਹੋ ਇੱਥੇ?
ਮੈਂ ਬਾਈ ਕੋਲੇ ਇੱਕ ਮਹੀਨਾ ਹੋ ਗਿਆ ਸਿੱਖਦੇ ਨੂੰ।
ਠੀਕ ਹੈ ਜੀ। ਕੀ ਕੁਛ ਸਿੱਖਿਆ?
ਮੈਂ ਜੋ ਕੁਛ ਵੀ ਹੁੰਦਾ ਹੈ ਸਟੋਕ market 'ਚ, ਮੈਂ ਡੇਟ ਸਾਰਾ ਕੁਛ ਐਨਾਲਾਈਜ਼ ਕਰਨਾ ਸਿੱਖ ਚੁੱਕਿਆ ਜੀ।
ਠੀਕ ਹੈ। ਕਿੰਨਾ ਕੁ ਐਕਸਪੀਰੀਅੰਸ ਹੋਇਆ ਕਿ ਹੁਣ ਤੁਸੀਂ ਟ੍ਰੇਡ ਲੈਣਾ ਸ਼ੁਰੂ ਕਰਤਾ?
ਹਾਂਜੀ, ਮੈਂ ਹੁਣ ਟ੍ਰੇਡ ਲੈਣਾ, ਰੋਜ਼ ਦੀ ਰੋਜ਼ ਟ੍ਰੇਡ ਲੈਂਦਾ ਜੀ।
ਠੀਕ ਹੈ।
ਮੇਰਾ ਵਧੀਆ, ਮੈਂ ਮਤਲਬ ਹਫ਼ਤੇ ਤੋਂ ਪੰਜ ਤੋਂ ਪੰਦਰਾਂ ਪਰਸੈਂਟ ਆਪਦਾ ਰਿਟਰਨ ਕੱਢ ਸਕਦਾ।
ਠੀਕ ਹੈ। ਜਿਹੜੇ ਨੌਜਵਾਨ ਨੇ ਅੱਜ ਕੱਲ੍ਹ ਦੇ ਆ, ਜਿਹੜੇ ਕਿ ਬਾਹਰ ਜਾ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਉਹਨਾਂ ਨੂੰ ਮੈਂ ਕਹਿਣਾ ਚਾਹੂੰਗਾ ਜੀ, ਇੱਥੇ ਰਹੋ, ਬਾਹਰ ਨਾ ਜਾਓ, ਆਪਦੀ ਇੱਕ ਸਕਿੱਲ ਬਿਲਡ ਕਰੋ ਜਿਸ ਨਾਲ ਤੁਸੀਂ ਆਪਦੇ ਵਧੀਆ ਰੈਗੂਲਰ ਇਨਕਮ ਕੱਢ ਸਕਦੇ ਹੋ।
ਠੀਕ ਹੈ। ਇਹ ਲੱਗਦਾ ਵੀ ਬਹੁਤ ਵਧੀਆ ਸਕਿੱਲ ਹੈਗੀ ਹੈ।
ਹਾਂਜੀ, ਮੈਨੂੰ ਬਹੁਤ ਵਧੀਆ ਸਕਿੱਲ ਲੱਗਦੀ ਹੈ ਕਿਉਂਕਿ ਇਹ ਆਪਾਂ ਘਰੇ ਬਹਿ ਕੇ ਆਪਾਂ ਕੰਮ ਕਰ ਸਕਦੇ।
ਹੂੰ
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਰਿੰਕਲ ਬੱਤਰਾ ਹੈ ਜੀ। ਮੈਂ ਅਬੋਹਰ ਦਾ ਰਹਿਣ ਵਾਲਾ, ਸੁੰਦਰ ਨਗਰੀ ਸਟਰੀਟ ਨੰਬਰ ਸੱਤ ਜੀ।
ਠੀਕ ਹੈ ਜੀ।
ਕਿਵੇਂ ਤੁਸੀਂ ਇੰਸਪਾਇਰ ਹੋਏ ਇਹ ਸਿੱਖਣ ਵਾਸਤੇ?
ਮੈਂ ਐਕਚੁਅਲ ਸਰ ਪ੍ਰਥਮ ਤੇ ਪਹਿਲਾਂ ਮੈਂ ਆਪਸੇ ਦੋਸਤ ਹੁੰਦੇ ਸੀ ਜੀ, ਤੇ ਮੈਨੂੰ ਪਤਾ ਲੱਗਿਆ ਇੰਸਟਾਗ੍ਰਾਮ ਤੋਂ ਬਈ ਸਰ ਟੀਚ ਕਰ ਰਹੇ ਹੈ ਮਾਰਕੀਟ ਵਾਇਰਸ ਦੇ ਨਾਮ ਤੇ, ਇਹ ਸਿਖਾ ਰਹੇ ਹੈ ਸ਼ੇਅਰ ਮਾਰਕੀਟ ਵਗੈਰਾ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਮੈਂ ਪਹਿਲਾਂ ਵੀ ਸਿੱਖਣਾ ਚਾਹੁੰਦਾ ਸੀ, ਬਟ ਹੁਣ ਜਿਵੇਂ ਇਹਨਾਂ ਨੂੰ ਮੈਂ ਆਪਦਾ ਆਈਡੀਆ ਲੈ ਕੇ ਚੱਲ ਰਿਹਾ ਤੇ ਮੈਨੂੰ ਇਹਨਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਇਹਨਾਂ ਤੋਂ ਜੀ।
ਹੂੰ ਠੀਕ ਹੈ ਜੀ।
ਹਾਂਜੀ।
ਜਿਹੜੇ ਨੌਜਵਾਨ ਹੈਗੇ ਆ, ਅੱਜ ਕੱਲ੍ਹ ਰੋਜ਼ਗਾਰ ਵਾਸਤੇ ਭਟਕ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ। ਸਰ, ਐਕਚੁਅਲ 'ਚ ਦੇਖੋ, ਇਹ ਤਾਂ ਇੱਕ ਸਕਿੱਲ ਡਿਵੈਲਪਮੈਂਟ ਡਿਵੈਲਪਮੈਂਟ ਹੈ ਜੀ। ਆਪਾਂ ਜਿੰਨਾ ਕੁ ਇਹਦੇ ਤੇ ਵਰਕ ਕਰਾਂਗੇ, ਓਨਾ ਕੁ ਆਪਾਂ ਸਿੱਖ ਪਾਵਾਂਗੇ ਜੀ, ਤੇ ਓਨਾ ਆਪਾਂ ਰਿਟਰਨ ਕੱਢ ਸਕਦੇ ਹਾਂ।
ਠੀਕ। ਠੀਕ।
ਪੰਜ ਤੋਂ ਪੰਦਰਾਂ ਪਰਸੈਂਟ ਦਾ ਰਿਟਰਨ ਆਪਾਂ ਕੱਢ ਸਕਦੇ ਹਾਂ ਬੜੇ easily sir, but proper guidance ਦੇ ਅੰਡਰ।
ਠੀਕ ਹੈ। But ਜੇ ਗਾਈਡੈਂਸ ਦੇ ਨਾਲ। ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ, Thank you sir.